ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕੋਟਲੇ ਦੇ ਵਿੱਚ, ਤੇ ਕੋਟਲੇ ਪਿੰਡ ਦੀ ਤੀਜੀ ਵੀਡੀਓ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਟਾਈਮ ਦੇ ਉੱਤੇ। ਮਿੱਤਰੋ, ਦੋ ਜਾਨਵਰ ਦਿਖਾਉਣੇ ਆ ਤੁਹਾਨੂੰ, ਦੋਵਾਂ ਜਾਨਵਰਾਂ ਦੇ ਡਿਟੇਲ, ਤੋਕੜ ਕੱਪਣ ਦੁੱਧੋਂ ਡਰਾਈ ਮੈਂ ਦਿਖਾਉਣੀ ਆ ਤੇ ਇੱਕ ਦਿਖਾਉਣਾ ਵਾ ਤੁਹਾਨੂੰ ਕੱਟਾ।
ਖੁਰ ਤੋਂ।
ਕੱਟਾ ਸ਼ਕੀਨੀ ਵਾਲੇ ਪੱਖ ਤੋਂ ਬੜਾ ਮਜ਼ਬੂਤ ਆ। ਤੇ ਮੈਂ ਜਿਹੜੀ ਚੈੱਕ ਪਾਸ ਆ ਛੇ ਮਹੀਨਿਆਂ ਦੀ। ਵੀਰੇ, ਮੈਂ ਛੇ ਮਹੀਨੇ ਦੀ ਗੱਭਣੀ ਹੈ ਨਾ ਬਾਈ?
ਹਾਂ, ਛੇਆਂ ਦੀ ਦੱਸਿਆ ਜੀ।
ਤੇ ਇਹ ਭਰਾ ਕਿਹੜੇ ਦੇ ਕੋਲੇ ਜਾਨਵਰ ਆ ਕੋਈ ਬਾਈ?
ਇਹ ਬੰਦਾ ਮੁੰਡਾ ਡੈਰੀ ਵਾਲ ਨਿੱਕਾ ਨਿੱਕਾ ਉਹਦੇ ਕੋਲੇ ਆ ਵੀਰੇ, ਉਹ ਸੇਖ ਪੱਤੇ ਖੀਰ ਚੜਾਉਣ ਗਿਆ ਵਾ।
ਠੀਕ ਆ ਵੀਰੇ, ਠੀਕ ਹੈ, ਠੀਕ ਆ ਬਾਈ। ਤੇ ਅੱਛਾ, ਇਹ ਕਿੰਨੇ ਚਿਰ ਦੀ ਗੱਭਣ ਆ ਹੁਣ?
ਹਾਂਜੀ, ਸਾਨੂੰ ਕਹਿੰਦੇ ਛੇਆਂ ਮਹੀਨੇ ਦੀ ਗੱਭਣ ਦੱਸਿਆ ਜੀ।
ਦੁੱਧ ਤਾਂ ਨਹੀਂ ਦਿੰਦੀ ਹੈ ਨਾ?
ਨਹੀਂ, ਦੁੱਧ ਨਹੀਂ ਦਿੰਦੀ ਵੀਰੇ।
ਠੀਕ ਹੈ। ਰੇਟ ਬਾਈ ਕੀ ਕਰਦਾ?
ਇਹਦਾ ਹੀ ਛਿਆਲੀ ਹਜ਼ਾਰ ਰੁਪਈਆ।
ਮੈਂ ਕਿਹਾ ਦੇਣ ਲੈਣ ਦੀ ਵਾਲੀ ਗੱਲ ਦੱਸ ਦੇ।
ਹਾਂ, ਇਹਨੇ ਦੱਸਿਆ, ਆਪਾਂ ਗਵਾਚ ਦਵਾਤੀ ਆ ਜੀ।
ਅੱਛਾ ਬਾਈ, ਫਿਰ ਇਹਦਾ ਰੇਟ ਛਿਆਲੀ ਹਜ਼ਾਰ ਕਹਿੰਦਾ ਹੈ, ਮਾਣ ਤਾਨ ਕਰ ਦੂਗਾ ਵਿੱਚੋਂ?
ਹਾਂਜੀ ਹਾਂਜੀ, ਉਹ ਕਰ ਦੂਗਾ ਮਾਨ ਤੁਹਾਨੂੰ ਥੋੜਾ ਘਣਾ ਜੀ।
ਠੀਕ ਆ ਬਾਈ। ਤੋਰੀਏ ਬਾਈ, ਕੱਢੀਏ ਬਾਹਰ ਨੂੰ, ਖੋਲਦੀ ਮਾੜਾ ਜਿਹਾ। ਲੈ ਵੀ ਮਿੱਤਰੋ, ਛੇ ਮਹੀਨਿਆਂ ਦੀ ਗੱਭਣ ਆ। ਕਹਿਣ ਤੋਂ ਭਾਵ ਇਹ ਆ ਵੀ ਮਿੱਤਰੋ ਇਹ ਇੱਕ ਸੌ ਅੱਸੀ ਦਿਨ ਲੰਘ ਗਏ ਆਂਦੇ ਕਰਮਾਂ ਵਾਲੀ ਦੇ, ਤੇ ਹੁਣ ਰਹਿ ਗਏ ਆ ਇਹਦੇ ਮਗਰ ਮਿੱਤਰੋ ਇੱਕ ਸੌ, ਜੇ ਦਸਾਂ ਮਹੀਨਿਆਂ ਦੀ ਗੱਲ ਕਰਦੇ ਤਾਂ ਇੱਕ ਸੌ ਵੀਹ, ਤੇ ਤੁਸੀਂ ਨੱਬੇ ਦਿਨ ਬਾਕੀ ਹੋਰ ਗਿਣ ਲਿਆ ਜੇ, ਨੱਬੇ ਨਹੀਂ ਤਾਂ ਬਈ ਅੱਸੀ ਗਿਣ ਲਿਆ ਜੇ, ਹੋਰ ਸੌਰੀ ਸੌ ਗਿਣ ਲਿਆ ਜੇ ਤਾਂ ਇੱਕ ਸੌ ਦਸ ਗਿਣ ਲਿਆ ਜੇ, ਇੱਥੇ ਜਿਹਨੇ ਤਿਆਰ ਹੋ ਜਾਣਾ ਕਰਮਾਂ ਵਾਲੀ ਨੇ। ਤੇ ਛਿਆਲੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ। ਜਿਹੜੇ ਭਰਾ ਨੇ ਫੰਡਰ ਫੁੰਡਰ ਝੋਟੀ ਵੇਚੀ ਆ ਨਾ ਘਰੋਂ, ਉਹਦਾ ਬਈ ਉਹੀ ਪੈਸੇ ਸੇਵ ਕਰਕੇ ਰੱਖ ਲਿਓ ਤੇ ਮੈਂ ਲੈ ਜਿਓ, ਚਾਰਾਂ ਮਹੀਨੇ ਨੂੰ ਦੁੱਧ ਦੇਣ ਵਾਲੀ ਮੈਂ ਬਣ ਜੂਗੀ। ਹੋਰ ਤਾਂ ਗੱਲ ਖਸਮਾਂ ਨੂੰ ਖਾਵੇ, ਵਾਧਾ ਵੂਧਾ ਤਾਂ ਕਰਮਾਂ ਦਾ ਹੁੰਦਾ, ਪਰ ਇੰਨਾ ਹੈਗਾ ਵੀ ਦੁੱਧ ਦੇਣੇ ਨੇ ਦਸ ਗਿਆਰਾਂ ਕਿਲੋ ਤੁਰਨ ਲੱਗ ਜਾਣਾ। ਅੱਛਾ ਬਾਈ, ਕੱਟੇ ਦੀ ਬੜੀ ਸ਼ੌਕੀਨੀ ਆ ਹਨਾ? ਕਿੰਨੇ ਚਿਰ ਦਾ ਬਾਈ ਇਹ?
ਹਾਂਜੀ ਹਾਂਜੀ ਵੀਰੇ, ਇਹ ਮੇਰੇ ਤਾਂ ਦੋਵਾਂ ਸਾਲਾਂ ਦਾ ਹੋਣਾ ਕਿ ਨਹੀਂ।
ਹੂੰ ਤੇ ਰੇਟ ਬਾਈ ਇਹਦਾ
ਰੇਟ ਸੈਂਤੀ ਹਜ਼ਾਰ ਰੁਪਈਆ ਜੀ।
ਸੈਂਤੀ ਹਜ਼ਾਰ ਰੁਪਈਆ, ਮਾਣ ਤਾਨ ਕਰ ਦੋ ਵਿੱਚ?
ਹਾਂ, ਮਾਨਤਨ ਕਰ ਦੂਗਾ ਬਾਈ।
ਠੀਕ ਆ ਬਾਈ, ਠੀਕ ਆ। ਤੇ ਅੱਛਾ, ਕੋਈ ਸੀਮਨ ਸੂਮਨ ਦਾ ਪਤਾ ਇਹਦੇ ਦਾ ਕਿ ਨਹੀਂ?
ਵੀਰੇ ਇਹ ਝੋਟਾ ਹੀ ਸਾਡੇ ਪਿੰਡੋਂ ਮੁੰਡਾ ਹਰਿਆਣੇ ਚੋਂ ਲਿਆਇਆ, ਉਹਦਾ ਬੱਚਾ ਹੈ।
ਉਹਦਾ ਬੱਚਾ ਵੀ ਪਿਛੋਕੜ ਆ ਜਿਹੜਾ ਇਹਦਾ ਹਰਿਆਣੇ ਵਾਲਾ।
ਹਾਂਜੀ, ਹਰਿਆਣੇ ਵਾਲਾ
ਠੀਕ ਆ। ਤੇ ਮੰਨ ਲਾ ਵੀ ਉਹ ਮਾਲੀ ਪਿੰਡ ਆ ਇਹ ਹਰਿਆਣੇ ਦੇ ਵਿੱਚ, ਉਹਦਾ ਹੈਗਾ ਬੱਚਾ।
ਲੈ ਲੈ ਕੇ ਆਏ ਬੱਚਾ ਬੰਦਾ, ਉਹਦੇ ਬੱਚੇ ਆ ਗਾਂ ਇਹ।
ਠੀਕ ਆ ਬਾਈ, ਠੀਕ ਆ। ਅੱਛਾ, ਫਿਰ ਇਹਦਾ ਰੇਟ ਸੈਂਤੀ ਹਜ਼ਾਰ ਆ, ਮਾਣ ਤਾਨ ਹੋ ਜੂ ਵਿੱਚੋਂ?
ਹਾਂ, ਮਾਨਤਨ ਕਰ ਦੂ ਇਹ।
ਠੀਕ ਆ। ਲੈ ਵੀ ਇੱਕ ਗੱਲ ਹੋਰ ਦੱਸ ਦੇਵਾਂ ਤੁਹਾਨੂੰ ਹੁਣ ਵੀ ਇਹਦਾ ਵਜਨ ਵਾਲੇ ਆ ਜਿਹੜੇ ਉਹ ਬਹੁਤ ਵਧੀਆ ਰੁਪਈਏ ਲਾਈ ਜਾਂਦੇ ਆ, ਪਰ ਉੱਥੇ ਦੇਣਾ ਨਹੀਂ, ਬਸ ਇਹਦੀ ਜਾਨ ਬਚਾਉਣੀ ਆ। ਇਹ ਗੱਲ ਕਰਕੇ ਤੁਹਾਨੂੰ ਤਾਂ ਦੱਸਿਆ ਵੀ ਤੁਸੀਂ ਕਹੋ ਖਰੇ ਵੀਹ ਬਾਈ ਦਾ ਬਣ ਜਾਊਗਾ, ਨਹੀਂ ਬਣਨਾ ਬਾਈ ਇਹਦੇ ਚੰਗੇ ਪੈਸੇ, ਕਿਉਂਕਿ ਤੁਹਾਨੂੰ ਵੀ ਪਤਾ ਕਿੰਨੇ ਦਾ ਇਹ ਵਜਨ ਦੇ ਵਿੱਚ ਆ। ਤੇ ਬਾਕੀ ਗੱਲਬਾਤ ਲਈ ਆਪਾਂ ਨੰਬਰ ਬਾਈ ਦਾ ਸਕਰੀਨ ਤੇ ਲਾ ਦਾਂਗੇ। ਨਿੱਕਾ ਡੈਰੀ ਵਾਲਾ ਬਾਈ ਦਾ ਨਾਮ ਆ ਤੇ ਪਿੰਡ ਕੋਟਲਾ ਵਾ।